ਦੀਦੀ ਨੂੰ ਪਤਾ ਨਹੀਂ ਉਦਾਂ ਦੀ ਬਣਾਉਣੀ ਆਉਂਦੀ ਕਿ ਨਹੀਂ ਆਉਂਦੀ, ਸਿੰਪਲ ਬਣਾ ਦੇਣੀ ਦੀਦੀ ਨੂੰ।
ਯਾਰ ਦੀਦੀ ਬਹੁਤ ਸਵਾਦ ਬਣਾਉਂਦੀ ਆ, ਪੁੱਛ ਉਹਦੇ ਕੋਲ, ਮੈਨੂੰ YouTube ਤੇ ਵਿਸ਼ਵਾਸ ਹੈਗਾ।
ਤੁਹਾਨੂੰ ਸੋਹਣੀ ਆਹ ਦੀਦੀ ਮਸ਼ਰੂਮ ਬਣਾਉਣ ਲੱਗੀ ਸੀ।
ਕੀ ਬਣਾਉਣ ਲੱਗੀ ਮਨਪ੍ਰੀਤ? ਅੱਛਾ, ਚੱਲ ਬਣਾ ਲੈ।
ਹਾਂਜੀ।
ਇਹਨੂੰ ਖੁੰਬਾ ਨਹੀਂ ਕਹਿੰਦੇ?
ਖੁੰਬਾਂ ਵੀ ਕਹਿੰਦੇ ਆ।
ਖੁੰਬਾ ਵੀ ਕਹਿੰਦੇ ਆ, ਉਹ ਜ਼ਿਆਦਾ ਪੜ੍ਹੀ ਲਿਖੀ ਆ ਨਾ,
ਹਮ।
ਹਾਂ,
ਤਾਂ ਕਰਕੇ ਮਸ਼ਰੂਮ ਕਹਿਣ ਡਈ ਆ।
ਠੀਕ ਠੀਕ।
ਹਾਂ।
ਤੇ ਦੀਦੀ ਦੱਸ ਦਿਓ ਇਹਨੂੰ ਕਿ ਕਹਿੰਦੀ YouTube ਤੇ ਵੇਖੀ, ਮੈਨੂੰ ਵੀ ਵਿਸ਼ਵਾਸ ਹੈ YouTube ਤੇ ਦੀਦੀ ਕੋ ਪੁੱਛ ਤੋਂ।
ਮੈਂ ਕਿਹਾ ਦੀਦੀ ਨੂੰ ਵੀ ਕਿਹੜੀ ਆਉਂਦੀ ਹੋਣੀ ਆ, ਜਿੱਦਾਂ ਦੀਦੀ ਨੂੰ।
ਤੈਨੂੰ ਮੈਂ ਕਹਿਣ ਤੇ ਡਿਆ ਦੀਦੀ ਸਵਾਦ ਬਣਾਉਂਦੀ ਆ।
ਤੇ ਤੁਸੀਂ ਤੇ ਕਹਿੰਦੇ ਸੀਗੇ ਕਿ ਦੀਦੀ ਸਿਰ ਵੀ ਬੜੇ ਤਰ੍ਹਾਂ ਦਾ ਵਾਹੁੰਦੀ, ਪਿੰਦਰ ਦੀਦੀ ਦਾ ਵਾਹੁੰਦੀ, ਮੇਰਾ ਤਾਂ ਦੀਦੀ ਨੇ ਕਹਿੰਦੇ ਕਿ ਮੈਨੂੰ ਨਹੀਂ ਆਉਂਦਾ।
ਚੱਲ ਮੰਨੇ, ਕੋਈ ਗੱਲ ਨਹੀਂ, ਜੇ ਉਹਨੇ YouTube ਤੋਂ ਵੇਖੀ ਆ ਨਾ ਤੇ ਕੀ ਪਤਾ ਵਧੀਆ ਹੀ ਬਣਾਏ। ਉਹਨੇ ਵੇਖੀ ਆ ਰੈਸਪੀ ਤੇ ਵਧੀਆ ਹੀ ਹੋਣੀ ਆ।
ਮੈਂ ਤਾਂ ਆਖਿਆ ਬਾਹਰੋਂ ਘੁੰਮ ਮੈਂ ਤਾਂ ਆਖਿਆ ਬਾਹਰੋਂ ਘੁੰਮ ਫਿਰ ਕੇ ਆਇਆ, ਕੋਈ ਮਨ ਬਦਲਿਆ ਹੋਊਗਾ ਇਹਦਾ ਜੀ, ਉੱਥੇ ਦਿਮਾਗ ਟਿਕੀ ਫੇ।
ਮੰਨੇ ਪਤਾ ਨਹੀਂ ਕਿਉਂ ਖਿਜੀ ਖਿਜੀ ਰਹਿੰਦੀ ਆ।
ਨਹੀਂ ਦੀਦੀ, ਖਿਜ਼ੀ ਵਾਲੀ ਗੱਲ ਨਹੀਂ ਆ, ਮੈਂ ਕਿਹਾ ਥੋੜਾ ਕੁਛ ਨਵਾਂ ਵੀ ਟਰਾਈ ਕਰਨਾ ਚਾਹੀਦਾ ਹੈ ਨਾ।
ਚੱਲ ਠੀਕ ਆ, ਕੋਈ ਨਹੀਂ, ਬਣਾ।
ਜੇ ਜੇ
ਸਾਨੂੰ ਤੇ ਇਹੀ ਆ ਕਿ ਤੂੰ ਵਧੀਆ ਵਧੀਆ ਚੀਜ਼ਾਂ ਬਣਾਏ ਤੇ ਪੇਕੇ ਹੀ ਮੇਰੇ ਤੇ ਤੇਰੇ ਨਾਲ ਹੀ ਆ, ਚੱਲ ਵਧੀਆ ਚੀਜ਼ਾਂ ਬਣਾਏਗੀ ਤੇ।
ਹਾਂਜੀ ਦੀਦੀ।
ਚੱਲ ਬਣਾ, ਵਧੀਆ ਜੀ ਕਰਕੇ ਬਣਾਈ, ਐਵੇਂ ਨਾ ਹੋਏ ਕਿ ਕਿਤੇ ਖਰਾਬ ਜੀ ਬਣਾ ਛੱਡੀ, ਬਾਅਦ ਚ ਮੂੰਹ ਚ ਪਾਉਣ ਨੂੰ ਨਾ ਜੀ ਕਰੇ।
ਨਹੀਂ ਨਹੀਂ। ਨਹੀਂ ਦੀਦੀ, ਵਧੀਆ ਹੀ ਬਣਾਉਂਗੀ ਮੈਂ।
ਆਹੋ, ਚੰਗੀ ਤਰ੍ਹਾਂ ਬਣਾਈ ਚੰਗਾ।
ਠੀਕ ਜੀ।
ਆਹੋ, ਮੰਨੇ ਨੂੰ ਨੀ ਪਸੰਦ ਜੇ ਲੂਣ ਮਾਸਾ ਵੱਧ ਹੋ ਗਿਆ ਨਾ ਤੇ ਮੰਨੇ ਨੇ ਨੀ ਉਹ ਖਾਣੀ ਫਿਰ।
ਨਹੀਂ ਦੀਦੀ, ਮੈਂ ਪਹਿਲਾਂ ਘੱਟ ਹੀ ਪਾਉਂਗੀ। ਮੈਂ ਕਿਹਾ ਤੁਹਾਡੇ ਹੁੰਦੇ ਹੁੰਦੇ ਫਿਰ ਮੈਂ ਸਿੱਖ ਲਾਂ ਨਾ।
ਆਹੋ। ਠੀਕ ਹੈ।
ਫਿਰ ਮੈਂ ਆਪੇ ਸਾਰਾ ਚੁੱਲ੍ਹਾ ਚੌਂਕਾ ਸਾਂਭ ਲੂੰਗੀ।
ਠੀਕ ਹੈ।
ਹਾਂਜੀ।
ਸੰਦੀਪ।
ਹੋਰ ਕੀ ਕਰਨ ਦੇ ਦੀਦੀ?
ਕੁਝ ਨੀ ਕਰਨਾ ਕੀ, ਵਿਹਲੇ ਹੀ।
ਅੱਛਾ ਅੱਛਾ।
ਸਬਜ਼ੀ ਲੱਗੀ ਸੀ ਬਣਾਉਣ।
ਅੱਛਾ, ਸਬਜ਼ੀ ਦੀ ਤਿਆਰੀ ਹੋਣ ਡਈ ਫਿਰ।
ਹਾਂ, ਸਬਜ਼ੀ ਦੀ ਤਿਆਰੀ। ਮੈਂ ਕਿਹਾ ਬਣਾ ਅੱਜ।
ਆਉਂਦੀ ਵੀ ਆ ਬਣਾਉਣੀ ਫਿਰ?
ਲੱਗੀ ਤੇ ਹੈਗੀ ਬਣਾਉਣ, ਦੇਖੋ ਲੈ ਕੇ ਤੇ ਬੈਠੀ ਆ ਹੁਣ ਮਸ਼ਰੂਮ, ਦੇਖੋ ਬਣਦੀਆਂ ਕੀ ਬਣਦਾ ਖਿਚਰ ਪੱਪਾ।
ਅੱਛਾ। ਚਲੋ ਇਹ ਤਾਂ ਫਿਰ ਬਾਅਦ ਚ ਪਤਾ ਲੱਗੂਗਾ।
ਆਹੋ, ਬਣਨ ਤੇ ਪਤਾ ਲੱਗੂਗਾ ਹੁਣ।
ਜੇ ਮਸ਼ਰੂਮਾਂ ਲੈ ਕੇ ਬੈਠੀ ਤੇ ਮਸ਼ਰੂਮ ਹੀ ਬਣ ਗਈਆਂ, ਖਿਚੜ ਪਾਪਾ ਤਾਂ ਨਹੀਂ ਬਣ ਲੱਗਾ।
ਚੱਲ ਹੁਣ ਬਣੇਗੀ ਫੇਰ ਹੀ ਪਤਾ ਲੱਗੇਗਾ ਬਣਦਾ ਕੀ ਆ।
ਕੋਈ ਨੀ ਦੀਦੀ, ਹਰ ਕੋਈ ਪਹਿਲਾਂ ਤੇ ਨਹੀਂ ਸਿੱਖ ਕੇ ਆਉਂਦਾ। ਕਈਆਂ ਲੋਕਾਂ ਨੇ ਪਹਿਲਾਂ ਸਿੱਖਿਆ ਹੁੰਦਾ ਵਾ ਤੇ ਕਈ ਫਿਰ ਸਿੱਖ ਹੀ ਲੈਂਦੇ ਆ।
ਚੱਲ ਗੱਲਾਂ ਤੇ ਕਰਨੀਆਂ ਆਉਂਦੀਆਂ ਹੀ ਆ ਨਾ, ਉਹ ਤੇ ਪਹਿਲਾਂ ਸਿੱਖੀਆਂ ਹੀ ਆ। ਦੇਖਿਆ ਕਿੰਨੀ ਤੇਜ਼ ਬਣਦੀ। ਚੱਲ ਆ ਜਾ ਸੰਦੀਪ, ਬੈਠੀਏ। ਏਦਾਂ ਕਰੀ, ਕੱਪ ਦੋ ਚਾਹ ਦੇ ਬਣਾ ਕੇ ਦੇ ਦੀ।
ਦੀਦੀ, ਜਿੰਦਰ ਦੀਦੀ ਤੁਹਾਡੇ ਸਹੁਰੇ ਗਏ ਸੀ?
ਹਾਂਜੀ। ਮੈਨੂੰ ਨੀ ਪਤਾ ਕਦੋਂ ਗਏ ਸਹੁਰੇ।
ਅੱਛਾ, ਉਹ ਤੇ ਫਿਰ ਉੱਥੇ ਦੀਦੀ ਨਾਲ ਗੱਲਾਂ ਕਰਨ ਡੇ ਸੀ, ਕਹਿੰਦੇ ਸੀ ਰਾਣੀ ਦੇ ਸਹੁਰੇ ਹੋ ਕੇ ਆਏ ਆ।
ਹੂੰ। ਅੱਜ?
ਆਹੋ, ਅੱਜ ਦੀ ਗੱਲ ਕਰਨ ਡੇ ਆ।
ਮੈਨੂੰ ਨੀ ਪਤਾ ਕਦੋਂ ਗਈ ਆ। ਮੇਰੇ ਤੋਂ ਚੋਰੀ ਵੇਖ ਲਾ ਚਲ ਗਈ ਆ। ਮੈਨੂੰ ਦੱਸਿਆ ਵੀ ਨਹੀਂ ਕਿ ਮੈਂ ਜਾਣਾ ਆ ਅੱਜ।
ਨਹੀਂ, ਮੈਂ ਕਿਹਾ ਸ਼ਾਇਦ ਤੁਹਾਨੂੰ ਪਤਾ ਹੋਏ ਵੀ ਉਹ ਜਾਣਾ ਉਹਨਾਂ ਨੇ।
ਵੇਖ ਲਾ ਮੈਨੂੰ ਵੀ ਨੀ ਦੱਸਿਆ, ਮੰਨੇ ਨੂੰ ਨੀ ਪਤਾ, ਮੈਨੂੰ ਨੀ ਪਤਾ ਕਿ ਮੰਨੇ ਨੂੰ ਪਤਾ ਕਿ ਨਹੀਂ ਪਤਾ। ਤੇ ਚੋਰੀ ਚਲ ਗਈ ਉਹ। ਮੈਨੂੰ ਇੱਥੋਂ ਕੱਢਣ ਤੋਂ ਬੜੀ ਤਿਆਰ ਆ ਕਿ ਛੇਤੀ ਹੁਣ ਇੱਥੋਂ ਜਾਵੇ।
ਕੁੜੀ ਕਰਾਂ। ਆ ਗਏ ਦੀਦੀ ਤੁਸੀਂ?
ਹਾਂ, ਆ ਗਈ।
ਅੱਛਾ, ਕੀ ਕਹਿੰਦੇ?
ਤੇ ਬਣ ਗਈ ਵਧਾਈ।
ਅੱਛਾ, ਚੱਲ ਚੰਗਾ ਆ।
ਹਾਂ, ਆਉਣਾ ਕਹਿੰਦੇ ਛੱਡ ਜੋ।
ਹਾਂ, ਅੱਜ ਤੇ ਸਵੇਰ ਦੀ ਮੈਨੂੰ ਬੜੀ ਲੱਗਣ ਦੀ।
ਤੇ ਹੁਣ ਇਹਨੂੰ ਆਪਾਂ ਛੱਡ ਆਉਣਾ। ਹਾਂ ਹਾਂ।
ਮੈਂ ਵੀ ਫਿਰ ਅੱਜ ਮੈਨੂੰ ਖੇਜ ਹੀ ਬੜੀ ਚੜ ਗਈ। ਮੈਂ ਫਿਰ ਸੁਣਾਈਆਂ ਖਰੀਆਂ ਖੋਟੀਆਂ, ਪਰ ਜਿਹੜਾ ਮਨਜੋਤ ਆ ਨਾ, ਉਹ ਤਾਂ ਸੱਚੀ ਇੰਨਾ ਹੀ ਵਿਸ਼ਵਾਸ ਕਰਦਾ ਨਾ ਇਹਨਾਂ ਤੇ, ਉਹ ਤਾਂ ਮੰਨਣ ਨੂੰ ਤਿਆਰ ਹੀ ਹੈ ਨਹੀਂ।
ਹੂੰ। ਨਹੀਂ, ਉਹਨੇ ਨਹੀਂ ਮੰਨਣਾ ਤੇ ਮਨਪ੍ਰੀਤ ਉਹਦੇ ਸਾਹਮਣੇ ਕਹਿ ਵੀ ਨਾ ਬੈਠੀ ਕੋਈ ਗੱਲ, ਅੱਛਾ।
ਦੀਦੀ, ਮੈਂ ਕਿਹਾ ਸੀਗਾ, ਮੈਨੂੰ ਅੱਜ ਬਹੁਤ ਖੇਜ ਚੜੀ।
ਨਹੀਂ, ਖਿੱਝ ਤੇ ਫਿਰ ਆ ਹੀ ਜਾਂਦੀ ਹੈ ਬੰਦੇ ਨੂੰ, ਪਰ ਉਹਨੂੰ ਨਹੀਂ ਤੂੰ ਕੋਈ ਵੀ ਗੱਲ ਕਹਿਣੀ ਹੈਗੀ।
ਉਹਦੇ ਸਾਹਮਣੇ ਇੰਨੇ ਫਫੜੇ ਕੁੱਟਣ ਦੇ ਨਾ, ਫਫੜੇ ਇੰਨੇ ਮੈਨੂੰ ਡਬਲ ਕ੍ਰਾਸ ਕਰਨ ਦੀ, ਮੈਂ ਤੇ ਫਿਰ ਸਿੱਧਾ ਹੀ ਕਹਿ ਦਿੱਤਾ।
ਆਹੋ, ਇਹ ਉਹਦੇ ਸਾਹਮਣੇ ਚੰਗੀ ਬਣੀ ਰਹਿੰਦੀ ਹੈ ਨਾ, ਏਦਾਂ ਹੀ ਤੇ ਇਹਨੇ ਮੈਨੂੰ ਮਾੜੀ ਬਣਾਇਆ ਤੇ ਹੁਣ ਤੈਨੂੰ ਵੀ ਬਣਾਉਣਾ, ਪਰ ਤੂੰ ਨਹੀਂ ਕੋਈ ਵੀ ਗੱਲ ਕਰਨੀ, ਅੱਛਾ।
ਹੂੰ। ਇੱਕ ਸੰਦੀਪ ਆਈ ਆ, ਇਹਦੇ ਵੱਲ ਵੇਖ ਕੇ ਤੇ ਮੈਨੂੰ ਅੱਗ ਹੀ ਬੜੀ ਲੱਗਦੀ ਆ ਹੁਣ।
ਇਹ ਕੀ ਕਰਨਾ ਕੀ ਇੱਥੇ?
ਇੱਥੇ ਮੈਨੂੰ ਲਾ ਲਾ ਕੇ ਗੱਲਾਂ ਕਰਨ ਡਈ, ਇਹ ਸੂਜੀ ਬਣਾਉਣੀ ਆਉਂਦੀ। ਮੈਂ ਸਾਰੇ ਜਣੇ ਪਿੱਛੋਂ ਨਹੀਂ ਸਿੱਖ ਕੇ ਆਉਂਦੇ, ਇੱਥੇ ਵੀ ਸਿੱਖ ਲੈਂਦੇ।
ਅੱਛਾ। ਹਾਂ, ਇਹਨੂੰ ਬੜੀ ਬਣਾਉਣੀ ਆਉਂਦੀ ਹੈ ਨਾ।
ਹੂੰ ਹੂੰ ਹੂੰ। ਪਤਾ ਨੀ ਕੀ ਕਰਨ ਨੂੰ ਇੱਧਰ ਆ ਜਾਂਦੀ ਮੂੰਹ ਚੁੱਕ ਕੇ ਦੋਵੇਂ ਜਣੇ।
ਤੇ ਹੁਣ ਕਿੱਥੇ ਵਾ?
ਓਦਾਂ ਚੋਰੀਆਂ ਦਾ ਦੀਦੀ ਪਤਾ ਹੋਣਾ ਜਿਹੜੀਆਂ ਕਰਦੇ ਫਿਰਦੇ ਆ।
ਇਹਦੀ ਤੇ ਮੈਂ ਨਾ ਭੁਗਤ ਸਵਾਰਦੀ ਆਂ, ਆਏ ਸਹੀ ਇੱਧਰ। ਇਹ ਬਹੁਤ ਚੋਰੀਆਂ ਕਮਾਣ ਡਈ ਆ ਕਿ ਇਹਨੂੰ ਛੇਤੀ ਇੱਥੋਂ ਕੱਢੀਏ। ਤੇ ਮੈਂ ਆਪਣੇ ਭਰਾ ਦੇ ਘਰ ਆ, ਮੈਂ ਕਿਹੜੀ ਓਪਰੇ ਥਾਂ ਕਿਤੇ ਬੈਠੀ ਆ।
ਉਹ ਗੱਲ ਤੇ ਮੈਨੂੰ ਹੁਣ ਗੁੱਸਾ ਲੱਗਣ ਡਿਆ ਏ।
ਹੂੰ।
ਉਹ ਤੇ ਖੁਸ਼ ਹੀ ਬੜਾ ਹੋਣ ਡਈ ਸੀ। ਤੇ ਮੈਂ ਕਿਹਾ ਉਹ ਵਿਚਾਰੀ ਤੁਹਾਨੂੰ ਕੀ ਕਹਿਣ ਡਈ ਇੱਥੇ।
ਅੱਛਾ। ਇਹਨੂੰ ਇਹੀ ਆ ਕਿ ਮਨਪ੍ਰੀਤ ਇੱਥੇ ਇਕੱਲੀ ਰਵੇ ਤੇ ਫੇਰ ਬੜੀ ਖੁਸ਼ੀ ਹੋਏ ਪਿੰਦਰ। ਤੇ ਕੰਮ ਨੂੰ ਕੋਈ ਕਰਨਾ ਨਹੀਂ ਆਂਦਾ। ਤੇ ਇਹ ਬੜੀ ਉਹ ਖੁਸ਼ ਕਿ ਉਹ ਇੱਥੇ ਇਕੱਲੀ ਰਵੇ ਤੇ ਮੇਰੀ ਤੇ ਉਹਦੀ ਬਸ ਚੌਧਰ ਹੋਵੇ ਦੋਵਾਂ ਦੀ।
ਹੂੰ। ਮੈਨੂੰ ਤਾਂ ਲੱਗਦਾ ਇੱਧਰ ਵੀ ਆ ਗਈ, ਆਵਾਜ਼ ਆਉਣ ਡਈ ਆ।
ਆ ਗਈ ਹੋਣੀ ਆ, ਕੋਈ ਗੱਲ ਨੀ।
ਮੈਂ ਫਿਰ ਜਾਂਦੀ ਆ।
ਆਂਦੀ ਆ ਤੇ ਮੈਂ ਕੋਈ ਨੀ ਕਰ ਲੈਨੀ ਇਹਦੇ ਨਾਲ ਵੀ ਗੱਲ।
ਚੰਗਾ ਫਿਰ।
ਚੱਲ ਠੀਕ ਆ, ਚੰਗਾ।
ਕੋਈ ਨੀ, ਤੂੰ ਐਵੇਂ ਨਾ ਫਿਕਰ ਕਰ, ਚਲੇ ਜਾਣਾ ਨੇ, ਇੱਕ ਅੱਧੇ ਦਿਨ ਦੀ ਆ ਹੁਣ ਪ੍ਰਾਹੁਣੀ ਇੱਥੇ।
ਚਲੋ ਫੇਰ ਤੇ ਵਧੀਆ ਹੀ ਆ।
ਆਹੋ, ਅਸੀਂ ਛੱਡ ਆਉਣੀ ਆ ਜਾ ਕੇ।
ਹੂੰ।
ਕਹਿ ਦਿੱਤਾ ਉਹਦੀ ਸੱਸ ਨੇ, ਕਹਿੰਦੀ ਛੱਡ ਜਾਓ।
ਅੱਛਾ। ਹਾਂ, ਚਲੋ ਫੇਰ ਤੇ ਵਧੀਆ, ਇਹਦੇ ਨਾਲੋਂ ਵਧੀਆ ਹੋਰ।
ਹੂੰ। ਵੇਖ ਕਿਵੇਂ ਸੜੀ ਪਈ।
ਆਹੋ।
ਗੱਲਾਂ ਹੀ ਕਰੀ ਜਾਂਦੀ, ਮੈਂ ਤੈਨੂੰ ਕਿਹਾ ਸੀ ਕਿ ਚਾਹ ਬਣਾ ਕੇ ਦੇ ਦੀ ਅੰਦਰ।
ਮੈਂ ਬਸ ਚੱਲੀ ਸੀ ਚਾਹ ਬਣਾਉਣ ਤੇ ਫਿਰ ਦੀਦੀ ਆ ਗਏ।
ਚੱਲ ਗੁੱਸਾ ਨਹੀਂ ਕਰੀਦਾ ਰਾਣੀ, ਤੇ ਖੁਸ਼ਖਬਰੀ ਆ ਤੇਰੇ ਵਾਸਤੇ।
ਭਾਬੀ ਗੁੱਸਾ ਵੀ ਆਂਦਾ ਜੀ, ਉਹ ਆ ਹੀ ਗਈ 2 ਮਿੰਟ ਤੇ ਮੈਂ ਕਿਹਾ ਸੀ ਕਿ ਸਬਜ਼ੀ ਬਾਅਦ ਚ ਕੱਟਦੀ ਤੇ ਚਾਹ ਦੇ ਦੇ।
ਉਹ ਮੈਂ ਆ ਗਈ ਨਾ ਤਾਂ ਕਰਕੇ ਖੜੀ ਹੋ ਗਈ ਮੇਰੇ ਕੋਲ, ਤੇ ਨਾਲੇ ਉਹ ਤੇਰੀ ਸੱਸ ਕੋ ਗਈ ਸੀ ਮੈਂ, ਭੂਆ ਫੁੱਫੜ ਨੂੰ ਲੈ ਕੇ ਨਾਲ।
ਮੇਰੀ ਸੱਸ ਕੋ ਕੀ ਕਰਨ ਗਏ ਸੀ ਤੁਸੀਂ? ਮੈਨੂੰ ਦੱਸਿਆ ਵੀ ਮੈਂ ਚੱਲੀ ਆ?
ਤੇ ਲੈ ਦੱਸ, ਮੰਨੇ ਨੇ ਤਾਂ ਮੈਨੂੰ ਕਿਹਾ ਸੀਗਾ।
ਮੰਨੇ ਨੇ ਮੈਨੂੰ ਤੇ ਦੱਸਿਆ ਨਹੀਂ ਕਿ ਚੱਲੇ ਆ ਉਹ।
ਨਹੀਂ ਦੀਦੀ, ਉਹਨਾਂ ਨੇ ਹੀ ਕਿਹਾ ਸੀਗਾ, ਕਹਿੰਦੇ ਚਲ ਜਾ ਆਇਓ ਤੇ ਚਲੋ ਜੇ ਉੱਥੇ ਜਾਣ ਵਾਲੇ ਬਣਨਗੇ, ਚਲੋ ਗੁੱਸਾ ਨਾਰਾਜ਼ਗੀ ਖਤਮ ਹੋ ਜਾਊਗਾ।
ਭੂਆ ਜੀ ਉਹਨਾਂ ਦਾ ਫੋਨ ਆਇਆ ਸੀ ਨਾ।
ਤੇਰੀਆਂ ਵੀ ਸਲਾਹਾਂ ਹੁਣ ਬੜੀਆਂ ਮੰਨੇ ਨੂੰ ਚੱਲਣ ਲੱਗ ਪਈਆਂ, ਦੱਸਣ ਲੱਗ ਪਈਆਂ ਤੂੰ ਵੀ। ਮੈਨੂੰ ਪੁੱਛਿਆ ਇੱਕ ਵਾਰੀ ਕਿ ਜਾਈਏ ਕਿ ਨਾ ਜਾਈਏ?
ਹਾਏ ਤੇ ਤੈਨੂੰ ਸਗੋਂ ਮੇਰੀ ਗੱਲ ਸੁਣ ਰਾਣੀ, ਤੈਨੂੰ ਖੁਸ਼ੀ ਨਹੀਂ ਹੋਈ? ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਵਾ।
ਖੁਸ਼ੀ ਹੋਵੇ ਚਾਹੇ ਨਾ ਹੋਵੇ, ਪਰ ਮੈਨੂੰ ਇੱਕ ਵਾਰੀ ਵੀ ਪੁੱਛਿਆ ਕਿ ਅਸੀਂ ਜਾਣਾ ਆ?
ਅਸੀਂ ਤਾਂ ਤੈਨੂੰ ਤਾਂ ਨਹੀਂ ਦੱਸਿਆ ਵੀ ਐਵੇਂ ਟੈਨਸ਼ਨ ਲਊਗੀ ਜੇ ਨਾ ਮੰਨੇ ਉਹ ਤੇ। ਮਾਸੀ ਜੀ ਦੇ ਵੀ ਪਤਾ ਨਹੀਂ ਨਾ ਮੰਨਣਾ ਸੀ ਕਿ ਨਹੀਂ ਉਹਨਾਂ ਨੇ।
ਭਾਬੀ ਮੰਨਣਾ ਕਿਉਂ ਨਹੀਂ, ਮੈਨੂੰ ਪਤਾ ਆ।
ਹੂੰ।
ਅਸੀਂ ਨੂੰਹ ਸੱਸ ਇਧਰੋਂ ਲੜੀਦਾ, ਇਧਰੋਂ ਸਾਡੀ ਸੁਲਾਹ ਹੋ ਜਾਂਦੀ ਆ। ਮੈਂ ਜਾਂਦੀ ਤੇ ਉਹਨੇ ਤੇ ਆਖਣਾ ਸੀ ਕੋਈ ਗੱਲ ਨਹੀਂ, ਆ ਗਈ ਆ, ਚੱਲ ਚੰਗਾ ਆ। ਉਦੋਂ ਉਹਨੂੰ ਗੁੱਸਾ ਸੀ ਤਾਂ ਸਾਨੂੰ ਫੇਰ ਉਹਨੂੰ ਭੇਜ ਦਿੱਤਾ। ਤੂੰ ਓਦਾਂ ਹੀ ਸਾਡੀ ਲੜਾਈ ਤਾਂ ਚਾੜ ਦਿੱਤੀ ਕਿ ਲੜ ਕੇ ਆਈ, ਲੜ ਕੇ ਆਈ।
ਉਹ ਚੱਲ ਕੋਈ ਨੀ, ਗੁੱਸਾ ਨਹੀਂ ਕਰੀਦਾ ਹੁੰਦਾ। ਤੇ ਹੁਣ ਭੂਆ ਜੀ ਹੁਣੀ ਆਉਣਗੇ ਨਾ ਤੇ ਉਹਨਾਂ ਸਾਹਮਣੇ ਨਾ ਏਦਾਂ ਕਰੀ ਜਾਈਂ, ਅਸੀਂ ਮਸਾਂ ਤੇ ਅੱਗੇ ਮਨਾ ਕੇ ਆਏ ਉਹਨਾਂ ਨੂੰ।
ਤੇ ਕੋਈ ਗੱਲ ਨਹੀਂ, ਮੇਰਾ ਦਿਮਾਗ ਨਹੀਂ ਖਰਾਬ ਜਿਹੜਾ ਕਿ ਮੈਂ ਭੂਆ ਹੁਣਾਂ ਨੂੰ ਏਦਾਂ ਕੁਝ ਬੋਲਾਂਗੀ। ਮੈਨੂੰ ਵੀ ਪਤਾ ਭੂਆ ਜੀ ਹੁਣਾਂ ਦਾ ਕਿ ਕਿੱਦਾਂ ਭੂਆ ਜੀ ਨਾਲ ਬੋਲਣਾ, ਤੇ ਭੂਆ ਜੀ ਨੂੰ ਵੀ ਮੇਰਾ ਪਤਾ ਆ।
ਚੱਲ ਠੰਡੀ ਰਿਹਾ ਕਰ। ਚੱਲ ਚੰਗਾ ਫਿਰ ਮੈਂ ਚੱਲਦੀ ਆ ਮਨਪ੍ਰੀਤ, ਮੈਂ ਵੀ ਜਾ ਕੇ ਕੋਈ ਕੰਮ ਕੁਮ ਵੇਖ ਲਾਂ।
ਚੱਲ ਮਨਪ੍ਰੀਤ ਤੂੰ ਸਬਜ਼ੀ ਬਣਾ, ਚੰਗਾ ਤੁਸੀਂ ਵੀ ਜਾਓ ਫਿਰ। ਕਿੱਡੀਆਂ ਤੇਜ਼ ਐ, ਆਖਰਕਾਰ ਇਹ ਕਾਮਯਾਬ ਹੋ ਹੀ ਗਈਆਂ। ਇਹਨਾਂ ਨੇ ਮੈਨੂੰ ਭੇਜ ਹੀ ਦੇਣਾ ਹੁਣ। ਇਹਨਾਂ ਦੀ ਸਲਾਹ ਦੋਨਾਂ ਦੀ, ਹੁਣ ਮੈਂ ਇਕੱਲੀ ਤੇ ਇਹ ਦੋ। ਇਹਨਾਂ ਨੇ ਹੁਣ ਮੈਨੂੰ ਭੇਜ ਹੀ ਦੇਣਾ ਹੈ। ਕੋਈ ਗੱਲ ਨਹੀਂ, ਜਾਣਾ ਤੇ ਹੁਣ ਮੈਨੂੰ ਪੈਣਾ ਹੀ ਆ, ਭੂਆ ਜੀ ਵਿੱਚ ਖਲੋ ਗਏ ਆ। ਜਾਵਾਂਗੀ ਤੇ ਸਹੀ ਹੁਣ, 2-4 ਦਿਨ ਰਹਿ ਕੇ ਆਵਾਂਗੀ ਤੇ ਮੈਂ ਫੇਰ ਇੱਥੇ ਹੀ। ਜੇ ਹੁਣ ਆਹਮੋ ਸਾਹਮਣੇ ਟੱਕਰ ਹੋ ਗਈ ਆ ਨਾ ਸ਼ੁਰੂ, ਤੇ ਮੈਂ ਵੀ ਮੈਦਾਨ ਨਹੀਂ ਛੱਡਦੀ। ਹੁਣ ਮੈਂ ਵੀ ਮੈਦਾਨ ਵਿੱਚ ਨਾ ਲੜਾਈ ਪੂਰੀ ਲੜਨੀ ਆ।
ਮੰਜੇ ਚੁੱਕ ਕੇ ਤੇ ਅੰਦਰ ਕਰ ਦਈਏ।
ਹੈਂ?
ਦੋਦਾ।
ਲੱਗੀ ਧੁੱਪ ਤਾਂ ਥੋੜੀ ਜੀ।
ਚਲੋ ਵੀ ਭੂਆ ਨਹੀਂ ਆਉਂਦੇ ਲੱਗਦਾ।
ਆਹੋ।
ਮੈਂ ਕਿਹਾ ਭੂਆ ਨਹੀਂ
ਚੁੱਕ ਤੇ ਲਾ, ਭੂਆ ਨੂੰ ਬਾਅਦ ਚ ਮਿਲਣੀ ਹੈ।
ਹਰ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਠੀਕ
ਸਤਿ ਸ੍ਰੀ ਅਕਾਲ ਹੀ ਆ ਭੈਣਾ, ਤੇਰੇ ਨਾਲ ਕਾਹਦੀ ਸਤਿ ਸ੍ਰੀ ਅਕਾਲ ਵਾ? ਤੂੰ ਕੀ ਕਰਨ ਨੂੰ ਸਾਡਾ ਰਾਹ ਰੋਕ ਲਿਆ ਵਾ?
ਸਤਿ ਸ਼੍ਰੀ ਅਕਾਲ ਭੂਆ ਜੀ।
ਘਰ ਨੂੰ ਆਓ।
ਇਹਨੂੰ ਤੇ ਮੈਂ ਆਪਣੇ ਭਤੀਜੇ ਨੂੰ ਮਿਲਣਾ ਹੀ ਮਿਲਣਾ ਵਾ।
ਵਧੀਆ ਜੀ।
ਤੁਹਾਡੇ ਘਰ ਕੀ ਅੱਜ?
ਹਾਏ ਭੂਆ, ਚਾਹ ਪਾਣੀ ਪੀ ਜਾਓ, ਲੰਘਣ ਡਏ ਜੇ ਤੁਸੀਂ ਹੁਣ।
ਨੀ ਭੈਣਾ, ਤੂੰ ਚੰਗੀ ਗੱਲ ਕੀਤੀ ਆ, ਤੂੰ ਸਾਰੇ ਪਰਦੇ ਜ਼ਾਹਰ ਕਰਤੇ ਆ।
ਤੇ ਉਹ ਆਵਾਜ਼ਾਂ ਮਾਰਨ ਡਈ ਤਾਂ ਆ ਗਈ ਆ।
ਮੈਂ ਤੇਰੇ ਫੁੱਫੜ ਨੂੰ ਦੱਸਿਆ ਹੀ ਨਹੀਂ ਸੀ। ਤੂੰ ਮੇਰੇ ਨਾਲ ਉਦੋਂ ਇੰਨਾ ਕੁਛ ਕੀਤਾ। ਇਹ ਤੇ ਮੈਨੂੰ ਕਿਤੇ ਉਦੋਂ ਬਹੁਤ ਜ਼ਿਆਦਾ ਲੜੀ ਮੇਰੇ ਨਾਲ, ਮੈਨੂੰ ਇਹਨੇ ਭਜਾਇਆ, ਚਾਹ ਨੀ ਪਿਆਲੀ ਕਿਤੇ ਘੁੱਟ।
ਸੱਚੀ ਅਮਰਜੀਤ?
ਹਾਏ ਫੁੱਫੜ ਜੀ, ਉਦੋਂ ਮੈਂ ਵੀ ਗੁੱਸੇ 'ਚ ਸੀ।
ਕਿਉਂ ਲੜੀ ਸੀ ਤੂੰ ਤੇ ਜੋਬਨ?
ਓਏ ਕੰਮ ਘਰ ਦਾ ਹੁੰਦਾ ਤੇ ਗੁੱਸਾ ਕਿੱਥੇ ਕੱਢ ਲੈਂਦੀ ਹੈ।
ਕੀ ਗੱਲ, ਮੈਂ ਐਡੀ ਵਾਧੂ ਘਾਟੂ ਨਹੀਂ ਭੈਣਾ, ਮੈਂ ਆਪਣੇ ਘਰ ਵਾਸਤੇ ਬਹੁਤ ਸਰਫੇ ਦੀ ਆ।
ਹਾਏ ਹਾਏ ਭੂਆ ਜੀ, ਗੁੱਸਾ ਛੱਡ ਵੀ ਦੇ ਦਿੰਦਾ, ਆ ਜਾਓ, ਚਾਹ ਪਾਣੀ ਪਿਆਵਾਂ ਤੁਹਾਨੂੰ ਹੁਣ।
ਨਹੀਂ ਭੈਣਾ, ਹੁਣ ਨਹੀਂ ਅਸੀਂ ਚਾਹ ਪੀਣੀ। ਹੁਣ ਜਿੱਥੇ ਅਸੀਂ ਜਾਣਾ ਉੱਥੇ ਚਾਹਾਂ ਰੋਟੀਆਂ ਸਭ
ਹਾਏ ਚਲੋ
ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਆਵਾਂਗੇ ਆਵਾਂਗੇ ਆਵਾਂਗੇ, ਕੋਈ ਨਾ, ਗੁੱਸਾ ਨਾ ਕਰ, ਗੁੱਸਾ ਨਾ ਕਰ ਮੇਰਾ ਪੁੱਤ, ਆਵਾਂਗੇ ਆਵਾਂਗੇ।
ਕੁਛ ਹੀ ਵਾਧੂ ਆ। ਨਹੀਂ ਕੋਈ ਨੀ। ਤੂੰ ਤੇ ਭੈਣਾ ਗੱਲ ਕਰਕੇ ਤੇ ਤੇਰੇ ਵਾਸਤੇ ਤੇ ਹੋ ਗਿਆ ਗੁੱਸਾ, ਤੇ ਸਾਨੂੰ ਤੇ ਕਿਤੇ ਇੰਨਾ ਟੈਨਸ਼ਨ ਪਈ। ਮੈਂ ਕਿਹਾ ਚੰਗੀ ਗੱਲ ਹੋਈ, ਮੈਂ ਤੇ ਹਮ ਹਮਾ ਕੇ ਗਈ ਆਪਣੀ ਭਰਜਾਈ ਦੇ ਘਰ ਤੇ ਭਤੀਓ ਨੇ ਮੈਨੂੰ ਕਿਤੇ ਗਾੜੀ ਕੱਖ ਨਾ ਜਾਣਿਆ।
ਚੱਲ ਕੋਈ ਨਹੀਂ, ਕੋਈ ਨਹੀਂ, ਆਜੋ ਆਜੋ, ਤੁਸੀਂ ਵੀ ਆਜੋ, ਉੱਥੇ ਹੀ ਆਜੋ।
ਨਹੀਂ ਕੋਈ ਨਹੀਂ, ਉਹਨੇ ਫੁੱਫੜ ਜੀ ਫਿਰ ਆਪਣੇ ਘਰ ਦਾ ਕੰਮ ਕਰਨ ਲੱਗੇ ਸੀ।
ਹਾਂ, ਮੰਜੀ ਰੱਖ ਲਈਏ।
ਚੱਲ
ਚਲੋ ਕੋਈ ਨੀ ਹੋ।
ਜੋਬਨ, ਰਿਹਾ ਕਰ ਚੱਜ ਨਾਲ ਚੰਗਾ, ਖੜਕਾ ਦੜਕਾ ਪੂਰਾ ਰੱਖਿਆ ਕਰ ਪੁੱਤ।
ਹਾਂਜੀ ਹਾਂਜੀ, ਕੋਈ ਨੀ।
ਲੈ।
ਜਿਸ ਤਰ੍ਹਾਂ ਕਿ ਫੁੱਫੜ ਨੇ ਰੱਖਿਆ ਵਾ।
ਸਹੀ ਹੈ।
ਮੈਂ ਇੰਨੇ ਮਾਣ ਤਾਣ ਨਾਲ ਅੱਗੋਂ ਰਾਹ ਰੋਕਿਆ ਵਾ ਕਿ ਚੱਲ ਭੂਆ ਜੀ ਆ ਜਾਓ ਤਾਂ ਆਹ ਗੱਲ ਸੁਣ ਲਓ ਭੂਆ ਦੀ।
ਤੇ ਕੋਈ ਜ਼ਰੂਰੀ ਕੰਮ ਹੋਊਗਾ।
ਜ਼ਰੂਰੀ ਕੰਮ?
ਹਾਂ।
ਉਹ ਤੇ ਬੈਗ ਏਦਾਂ ਲੈ ਕੇ ਆਈ ਜਿੱਦਾਂ ਉਹਨੇ ਰਹਿਣਾ ਹੁੰਦਾ।
ਉਹ ਤੇ ਪਾਏ ਪਤਾ ਕਰ ਹੀ ਲੈਣਾ ਤੂੰ ਜਾ ਕੇ। ਚੁੱਕ ਲਾ ਮੰਜੀ ਹੁਣ ਤੇ ਕੱਲ ਚੁੱਕਣੀ ਹੈ।
ਮੰਜੀ ਤੇ ਕਰ ਲੂੰਗੀ ਅੰਦਰ ਹੈਂ।
ਹਾਂ।
ਪਰ ਭੂਆ ਵੇਲਾ ਹਾਲੇ ਤੱਕ ਗੁੱਸਾ ਲੈ ਕੇ ਬੈਠੀ ਉਦਣ ਦਾ ਹੈ। ਕੋਈ ਗੱਲ ਕਰਨ ਵਾਲੀ, ਮੈਂ ਸਗੋਂ ਇੰਨੇ ਮਾਣ ਤਾਣ ਨਾਲ ਭੱਜੀ ਗਈ ਆਪਣੀ ਮੰਜੀ ਛੱਡ ਕੇ ਵੀ ਭੂਆ ਜੀ ਸਾਡੇ ਘਰ ਨੂੰ ਆ ਜਾਓ।
ਤੇ ਫਿਰ ਇੰਨੀ ਤੇ ਗੱਲ ਕਰਦੀ ਨਹੀਂ, ਏਡੀ ਗੱਲ ਕਰਕੇ ਬਹਿ ਨਹੀਂ ਉਹਦੇ ਨਾਲ।
ਮੈਂ ਨੀ ਤੁਹਾਡੇ ਰਿਸ਼ਤੇਦਾਰ ਵੀ ਨਾ ਰੱਬ ਹੀ ਫਣਾ ਬਾਬਾ ਇਹਨਾਂ ਦੇ ਕੋਲ ਤੇ। ਚੱਲ ਮੰਜੀ ਕਰੀਏ ਅੰਦਰ ਆਪਣੀ।
ਉਹ ਚੰਗਾ, ਤੁਹਾਡੇ ਸਹੀ ਹੈ।
ਸਾਡੇ ਸਹੀ ਹੈ।
ਤਾਂ ਮਿਰਚਾਂ ਲੱਗੀਆਂ ਦੀਦੀ ਇਹਨਾਂ।
ਹੋਰ ਮਿਰਚਾਂ ਤੇ ਉਹਨੂੰ ਲੱਗਣੀਆਂ ਸੀ, ਉਹਨੇ ਜਾਣਾ ਨਹੀਂ ਸੀ ਅਸਲ 'ਚ।
ਆਹੋ।
ਲੈ ਭੂਆ ਜੀ ਹੁਣੀ ਵੀ ਆ ਗਏ।
ਲੈ, ਤੁਸੀਂ ਤੇ ਕਹਿੰਦੇ ਸਵੇਰੇ ਆਉਣਾ ਇਹਨਾਂ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਠੀਕ ਠਾਕ ਮਨਪ੍ਰੀਤ?
ਹਾਂਜੀ,
ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ
ਪੁੱਤ, ਨਜ਼ਰ ਨਾ ਲੱਗੇ ਤੈਨੂੰ ਭੂਆ ਦੀ ਹੈ, ਕਿੰਨੀ ਸੋਹਣੀ ਲੱਗਣ ਡਈ ਏਦਾਂ ਤਿਆਰ ਹੋ ਕੇ ਰਿਹਾ ਕਰ ਚੰਗਾ।
ਕੋਈ ਨੀ, ਨਨਾਣ ਮੇਰੀ ਨੇ ਕਾਲਾ ਟਿੱਕਾ ਲਾਇਆ ਮੇਰੇ।
ਅੱਛਾ ਅੱਛਾ, ਚੱਲ ਫੇਰ ਤੇ ਚੰਗਾ ਵਾ ਕੇ।
ਹਾਂਜੀ।
ਕਿੱਥੇ ਆ ਰਾਣੀ, ਘਰੇ ਹੀ ਆ?
ਹਾਂਜੀ, ਘਰੇ ਹੀ ਆ।
ਅੱਛਾ ਅੱਛਾ।
ਹਾਂ।
ਤੇ ਭੂਆ ਜੀ, ਤੁਸੀਂ ਤਾਂ ਕਹਿੰਦੇ ਸੀਗੇ ਕਿ ਕੱਲ ਆਉਣਾ ਆ।
ਪੁੱਤ, ਆਉਣਾ ਤੇ ਕੱਲ ਹੀ ਸੀ ਨਾ, ਤੇ ਇਹ ਫੁੱਫੜ ਤੇਰੇ ਨੂੰ ਪੈ ਗਿਆ ਕੰਮ, ਗੰਨਾ ਲੈ ਕੇ ਜਾਣਾ ਸੀ ਤੇ ਆਂਦੇ ਆ ਵੀ ਸਵੇਰੇ ਜਦੋਂ ਮੈਂ ਆਉਂਗਾ ਤੇ ਫੇਰ ਵੇਖਾਂਗੇ।
ਹਾਂਜੀ। ਠੀਕ।
ਤੇ ਮੈਂ ਕਿਹਾ ਵੀ ਮੈਨੂੰ ਹੁਣੇ ਛੱਡ ਕੇ ਆਓ ਤੁਸੀਂ, ਅਸੀਂ ਤੇ ਮੁੜਦੇ ਪੈਰੀਂ ਆ ਗਏ ਆ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਮੈਂ ਤਿਆਰ ਹੋਵਾਂ, ਨਾਲੇ ਮੈਂ ਕਿਹਾ ਮੈਂ ਆਪਣੇ ਕੱਪੜੇ ਲੱਲਾਂ ਨਾਲ ਹੋਰ,
ਠੀਕ।
ਲਓ ਫੜ ਲਓ।
ਤੇ ਮੈਨੂੰ ਹੁਣੇ ਛੱਡ ਕੇ ਆਓ। ਤੇ ਮੈਨੂੰ ਮੈਂ ਕਿਹਾ ਕਿਹੜਾ ਪੇਕਿਆਂ ਨੇ ਝੱਲਣਾ ਨੀਗਾ।
ਲੈ ਦੱਸ ਭੂਆ ਜੀ, ਹੁਣ
ਹਾਂਜੀ ਹਾਂਜੀ, ਇਹ ਤਾਂ ਹੈਗਾ।
ਆਹ ਆਹੋ, ਤੇ ਸ਼ੁਕਰ ਹੋਇਆ ਕਿ ਦੋ ਨੌਵਾਂ ਤੇ ਹੈਗੀਆਂ, ਤੀਜੀ ਜਿਹੜੀ ਉਹ ਵੀ ਉਹ ਐ ਹੱਥ ਕਰਕੇ ਖਲੋ ਗਈ।
ਤੇ ਦੋ ਨਵਾਂ ਵਾ, ਹੁਣ ਕਿਉਂ ਨੀ ਚੱਲਣਾ?
ਅਮਰਜੀਤ।
ਆਹੋ, ਤੇ ਉਦਣ ਕਿੰਨਾ ਕੁਛ ਪਿੰਦਰ ਕੀਤਾ।
ਲੈ ਭੂਆ ਜੀ, ਮੈਂ ਤੁਹਾਨੂੰ ਦੱਸਣਾ ਸੀਗਾ, ਮੈਂ ਤੇ ਆਉਂਦੀ ਆਉਂਦੀ ਉਹਨੂੰ ਛੇੜ ਬੈਠੀ।
ਹਾਂ।
ਉਹ ਤੇ ਮੇਰੇ ਗਲ ਹੀ ਪੈ ਗਈ।
ਅੱਛਾ।
ਹਾਏ ਹਾਏ, ਪਰ ਸਾਨੂੰ ਅੱਜ ਬੜਾ ਚਾਅ ਕੀਤਾ ਤਾਂ ਅੱਜ ਮੈਂ ਪੈ ਗਈ ਉਹਦੇ ਗਲ। ਮੈਂ ਤੇਰੇ ਫੁੱਫੜ ਨੂੰ ਵੀ ਨਾ ਦੱਸਿਆ ਵੀ ਉਹ ਏਦਾਂ ਸਾਨੂੰ ਬੋਲੀ ਸੀ ਉਦਣ, ਤੇ ਹੁਣ ਜਦੋਂ ਇਹ ਡੈ ਵੀ ਏਦਾਂ ਗਾੜੀ ਸਾਡੇ ਖਲੋ ਗਈ ਤੇ ਮੈਂ ਫਿਰ ਸਾਹਮਣੇ ਗੱਲ ਕਰ ਦਿੱਤੀ।
ਅੱਛਾ।
ਮੈਂ ਕਿਹਾ ਤੂੰ ਉਦਣ ਸਾਡੀ ਇੰਨੀ ਕੁੱਤੇ ਖਾਣੀ ਕੀਤੀ, ਸਾਨੂੰ ਭਜਾਇਆ, ਤੇ ਮੈਂ ਕਿਹਾ ਭੱਜ ਜਾ ਆਪਣੇ ਘਰ ਨੂੰ, ਅਸੀਂ ਨੀ ਤੁਹਾਡੇ ਘਰ ਆਉਣਾ। ਤੇ ਫੇਰ ਉਹ ਚੁੱਪ ਕਰਕੇ ਖਲੋ ਗਈ।
ਤੇ ਫੇਰ
ਉਹਦਾ ਚੱਲ ਤੁਹਾਡੀ ਮਰਜ਼ੀ।
ਉਹ ਚਲੋ ਨਿਆਣੀ ਸਿਆਣੀ ਆ, ਮੈਂ ਕਿਹਾ ਤੂੰ ਕਿਉਂ ਐਵੇਂ ਡਈ ਉਹਦੇ ਨਾਲ।
ਆਹੋ, ਬਹੁਤੀ ਅੱਤ ਕਰਾਉਂਦੀ ਲੈ ਵੀ।
ਉਹਨੂੰ ਪਤਾ ਨੀ ਗਾ ਲੱਗਦਾ ਨਾ ਵੀ ਗੱਲ ਕਰਨੀ ਕਿ ਨਹੀਂ ਕਰਨੀ।
ਚਲੋ ਫਿਰ ਅੰਦਰ ਚੱਲੀਏ, ਬਹਿ ਕੇ ਉੱਥੇ ਗੱਲਾਂ ਕਰਦੇ ਆਂ।
ਚਲੋ ਚਲੋ।
ਰੁਕ ਮਨਪ੍ਰੀਤ, ਭੂਆ ਨੂੰ ਪਹਿਲਾਂ ਗੱਲ ਤੇ ਦੱਸ ਲਈਏ, ਉਹ
ਚਲੋ ਚਲੋ।
ਕਿਹੜੀ?
ਨਾ ਹੋਵੇ ਭੂਆ ਨੂੰ ਜਾਂਦੇ ਹੀ ਉਹ ਚੰਬੜ ਜੇ।
ਕੀ ਹੋਇਆ ਵਾ?
ਮੈਂ ਤਾਂ ਰਾਣੀ ਨੂੰ ਦੱਸ ਬੈਠੀ ਆ ਤੇ ਰਾਣੀ ਨੂੰ ਤੇ ਗੁੱਸਾ ਕਿਤੇ ਚੜਿਆ ਭੂਆ ਜੀ, ਬੜੀ ਤੱਤੀ ਆ ਉਹ ਅੰਦਰ, ਹੁਣ ਧਿਆਨ ਨਹੀਂ ਜਾਇਓ ਹੁਣ।
ਅੱਛਾ। ਹਾਂ।
ਲੈ ਲੈ।
ਤੇ ਪੁੱਤ ਪਿੰਦਰੇ, ਤੂੰ ਸਾਨੂੰ ਉਡੀਕ ਲੈਣਾ ਸੀ ਨਾ।
ਤੇ ਮੈਨੂੰ ਇਹ ਸੀ ਕਿ ਤੁਸੀਂ ਕੱਲ ਆਉਣਾ ਵਾ, ਤੇ ਮੈਂ ਇਹਦੇ ਨਾਲ ਗੱਲ ਕਰਨ ਡਈ ਸੀ, ਮਨਪ੍ਰੀਤ ਪੁੱਛਣ ਲੱਗ ਪਈ ਤੇ ਉਹ ਉੱਤੇ ਹੀ ਆ ਗਈ।
ਅੱਛਾ। ਹਾਂ, ਚੱਲ ਕੋਈ ਨੀ।
ਤੇ ਨਾਲੇ ਉਹਨੇ ਸੰਦੀਪ ਕੌਰ ਨੇ ਦੱਸ ਦਿੱਤਾ ਸੀ ਆ ਕੇ।
ਅੱਛਾ।
ਹਾਂ, ਉਹ ਪਹਿਲਾਂ ਪਹੁੰਚ ਗਈ ਸੀ ਨਾ ਮੇਰੇ ਤੋਂ।
ਠੀਕ।
ਲੈ ਮਨਪ੍ਰੀਤ ਨੇ ਤੇ ਖੁੰਬਾਂ ਦੀ ਸਬਜ਼ੀ ਕੁੱਕਰ ਵਿੱਚ ਹੀ ਬਣਾ ਲਈ ਆ। ਵੇਖਾਂ ਤੇ ਸਹੀ ਕਿੱਦਾਂ ਦੀ ਬਣਾਈ ਆ। ਬੜੀ ਸਵਾਦ ਬਣਾਈ ਆ ਇਹਨੇ ਤੇ। ਜੇ ਤੇ ਮੰਨੇ ਨੇ ਖਾ ਲਈ ਨਾ ਏਦਾਂ ਹੀ, ਤੇ ਉਹਨੇ ਤੇ ਕਹਿਣਾ ਬੜੀ ਸਵਾਦ ਹੈ ਸਬਜ਼ੀ। ਪਰ ਮੈਂ ਇਹਦੀ ਸਵਾਦ ਸਬਜ਼ੀ ਨਹੀਂ ਮੰਨੇ ਨੂੰ ਖਾਣ ਦੇਣੀ। ਚੱਲ ਮਨਪ੍ਰੀਤ, ਤੇਰੀ ਤੇ ਸਬਜ਼ੀ 'ਚ ਪਾ ਤਾ ਮੈਂ ਲੂਣ। ਹੁਣ ਦੇਖਦੀ ਆ ਮੰਨਾ ਕਿਵੇਂ ਤੇਰੀ ਸਿਫਤ ਕਰਦਾ।
ਸਾਡੇ ਤੋਂ ਬਾਹਰ ਹੀ ਚੱਲ ਚੱਲੀ ਆ।
ਆਹੋ, ਬਾਹਰ ਤੇ ਨਹੀਂ ਜਾਂਦੀ, ਚਲੋ
ਆਹੋ।
ਨਹੀਂ, ਕਹਿਣ ਤੇ ਡਈ ਸੀਗੀ ਕਿ ਭੂਆ ਦੇ ਆਂਟੀ ਜੀ ਨੇ ਦੱਸਿਆ ਨਾ ਵੀ ਭੂਆ ਹੁਣਾਂ ਨੇ ਆਉਣਾ ਵਾ,
ਹੁਣ ਉਹਨੂੰ ਇੱਕ ਵਾਰੀ ਤੇ ਸਮਝਾਈ।
ਹੂੰ।
ਤੇ ਕਹਿਣ ਡਈ ਸੀਗੀ ਵੀ ਕੋਈ ਗੱਲ ਨੀ, ਫਿਰ ਮੈਂ ਵੇਖ ਲੂੰਗੀ। ਤੁਹਾਡੀ ਤੇ ਗੱਲ ਸੁਣਨੀ ਸੁਣਨੀ ਆ।
ਆਹੋ, ਨਹੀਂ ਚੰਗਾ ਹੀ ਆ ਕੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਜੇ ਤੁਸੀਂ ਨਾ ਵਿੱਚ ਖਲੋਂਦੇ ਤੇ ਸਾਡਾ ਰਿਸ਼ਤਾ ਵੀ ਕਿੱਥੋਂ ਹੋਣਾ ਸੀਗਾ।
ਚੱਲ ਪੁੱਤ, ਜਦੋਂ ਤੇਰੇ ਪੇਕਿਆਂ ਨੇ ਸਾਡਾ ਇੰਨਾ ਮਾਣ ਸਤਿਕਾਰ ਕੀਤਾ ਵਾ ਤੇ ਅਸੀਂ ਕਿੱਦਾਂ ਨਹੀਂ ਨੇਪਰੇ ਚੜ੍ਹਨ
ਹਾਂ।
ਤੇ ਉਹ
ਦੇਣਾ।
ਹਾਂਜੀ।
ਨਾਲੇ ਭੂਆ ਨੂੰ ਪੀਲੀ ਵੀ ਤਾਂ ਕਰ ਦਿੱਤਾ ਨਾਲ ਹੀ।
ਆਹੋ, ਅਜੇ ਭੈਣਾ ਪੀਲੀ ਸਾਰੀ ਹੋਣਾ ਭੂਆ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ।
ਹੁਣ ਭੂਆ ਜੀ ਤੁਸੀਂ ਵਿੱਚ ਖੜੇ ਰਹੋ ਜੇ।
ਨਹੀਂ ਨਹੀਂ, ਖੜਾ ਹੀ ਆ ਹੁਣ ਤੇ, ਭਾਵੇਂ ਪੀਲੀਆ ਹੋ ਜੇ ਭਾਵੇਂ ਇਹਨੂੰ, ਹੁਣ ਤੇ ਪੀਲੀ ਹੋਊਗੀ।
ਆਹੋ, ਨਹੀਂ ਹੁਣ ਤੇ ਮੈਂ ਕਿਸੇ ਪਾਸੇ ਨਹੀਂ ਜਾਣਾ। ਚੱਲ ਅੱਛਾ, ਕੋਈ ਗੱਲ ਨੀ, ਪੀਲੀਏ ਪੂਲੀਏ ਦੀ ਦਵਾਈ ਖਾ ਲਾਂਗੇ, ਪਰ ਸੋਨੇ ਨਾਲ ਤੇ ਪੀਲੇ ਹੋ ਜਾਈਏ।
ਚਲੋ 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 ਜੀ। ਹਾਂਜੀ।
ਹਾਂ।
ਲੈ ਭੂਆ ਜੀ ਹੁਣੀ ਵੀ ਆ ਗਏ ਆ। ਚੱਲ ਹੁਣ ਖਾਣਗੇ ਤੇਰੀ ਸਬਜ਼ੀ ਤੇ ਵੇਖਣਗੇ ਫਿਰ। ਏਦਾਂ ਹੀ ਜੇ ਪਰੋਸੀ ਜਾਂਦੀ ਨਾ ਸਬਜ਼ੀ ਸਵਾਦ, ਤੇ ਸਾਰਿਆਂ ਨੇ ਕਹਿਣਾ ਸੀ ਕਿ ਲੈ ਮਨਪ੍ਰੀਤ ਨੇ ਤੇ ਜਾਚ ਸਿੱਖ ਲਈ ਸਾਰੇ ਕੰਮਾਂ ਦੀ। ਸਵਾਦ ਸਬਜ਼ੀ ਮੈਂ ਵੀ ਨਹੀਂ ਕਿਸੇ ਨੂੰ ਖਾਣ ਦੇਣੀ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਠੀਕ ਠਾਕ ਰਾਣੀ?
ਹਾਂਜੀ, ਠੀਕ ਠਾਕ ਭੂਆ ਜੀ, ਤੁਸੀਂ ਸੁਣਾਓ?
ਹੋਰ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਹਾਂ, ਠੀਕ ਠਾਕ।
ਅਸੀਂ ਪੁੱਤ ਠੀਕ ਠਾਕ
ਹਾਂਜੀ ਹਾਂਜੀ, ਠੀਕ ਹੈ।
ਹੋਰ ਸਿਹਤਾਂ ਠੀਕ ਠਾਕ ਪੁੱਤ?
ਹਾਂਜੀ ਭੂਆ ਜੀ ਠੀਕ, ਤੁਸੀਂ ਸੁਣਾਓ?
ਆਪਾਂ ਵੀ ਠੀਕ ਠਾਕ ਵਾਂ।
ਭੂਆ ਜੀ, ਤੁਸੀਂ ਤੇ ਕੱਲ ਆਉਣਾ ਸੀ, ਭਾਬੀ ਕਹਿਣ ਡੇ ਸੀ ਕਿ ਭੂਆ ਜੀ ਕਹਿੰਦੇ ਕੱਲ ਆਉਣਾ।
ਆਉਣਾ ਤੇ ਪੁੱਤ ਕੱਲ ਨੂੰ ਹੀ।
ਮੈਨੂੰ ਪੁੱਤ ਕੰਮ ਹੀ ਨਾ।
ਅੱਛਾ।
ਤੇ ਮੇਰਾ ਟਾਈਮ ਨਹੀਂ ਸੀ ਤੇ ਭੂਆ ਤੇਰੀ ਆਂਦੀ ਸੀ ਵੀ ਮੈਨੂੰ ਹੁਣੇ ਛੱਡ ਕੇ ਆ, ਤੇ ਮੈਂ ਕਿਹਾ ਤੂੰ ਏਦਾਂ ਕਰ ਹਾਂ, ਕੱਪੜੇ ਬਦਲ ਤੇ ਚਾਹ ਬਣਾ ਘੁੱਟ, ਅਸੀਂ ਪੀ ਕੇ ਤੇ ਤੁਰ ਪੈਨੇ ਆ।
ਹਾਂਜੀ।
ਅਸੀਂ ਮੁੜ ਕੇ ਮੈਂ ਨਹਾਤਾ, ਫਿਰ ਇਹ ਨਹਾ ਕੇ ਚਾਹ ਪੀਤੀ ਤੇ ਅਸੀਂ ਭੱਜ ਆਏ ਆ।
ਆਹੋ।
ਤੇ ਸਾਂਭੋ ਆਪਣੀ ਭੂਆ ਹੁਣ ਤੁਸੀਂ, ਮੈਂ ਹੁਣ ਜਾਂਦਾ ਹਾਂ।
ਚੱਲ ਚੰਗਾ ਹੋਇਆ।
ਨਹੀਂ ਜਾਣਾ ਤੁਸੀਂ ਕਿੱਧਰ ਵਾ?
ਕਿਉਂ?
ਨਹੀਂ ਫੁੱਫੜ ਜੀ।
ਫੁੱਫੜ ਜੀ, ਚਾਹ ਪੀ ਕੇ ਜਾਇਓ ਕਿ।
ਨਹੀਂ ਪੁੱਤ, ਹੁਣ ਮੁੜ ਕੇ ਹਨੇਰਾ ਹੋ ਜਾਣਾ ਵਾ।
ਨਹੀਂ।
ਕੋਈ ਗੱਲ ਨਹੀਂ ਫੁੱਫੜ ਜੀ, ਚਾਹ ਇਹ ਬਣਾ ਲੈਂਦੀ ਆ ਤੇ ਰੋਟੀ ਮੈਂ ਬਣਾ ਲੈਂਦੀ ਫਟਾਫਟ, ਰੋਟੀ ਖਾ ਕੇ ਜਾਇਓ ਜੇ।
ਨਹੀਂ, ਰੋਟੀ ਦੀ ਜ਼ਰੂਰਤ ਨਹੀਂ ਕੋਈ,
ਤੇ ਹੋਰ
ਨਹੀਂ
ਚਲੋ ਚਾਹ ਪੀ ਲੈਂਦੇ ਘੁੱਟ, ਕੋਈ ਨਹੀਂ।
ਹੁਣ ਨਹੀਂ, ਕੋਈ ਗੱਲ ਨਹੀਂ, ਮੈਂ ਬਣਾਉਣੀ ਆ ਰੋਟੀ ਜਾ ਕੇ।
ਨਹੀਂ ਨਹੀਂ ਭਾਬੀ ਜੀ, ਤੁਸੀਂ ਰੋਟੀ ਨਹੀਂ ਬਣਾਉਣੀ। ਅੱਜ ਮਸ਼ਰੂਮ ਬਣਾਈ ਹੈ ਬੜੀ ਇਹਨਾਂ ਨੇ ਵਾਹਵਾ ਟਾਈਮ ਲਾ ਕੇ ਨਾ ਬਣਾਈ ਹੈ, ਬੜੀ ਸਵਾਦ ਜੀ ਸਬਜ਼ੀ ਬਣੀ ਹੋਣੀ ਆ।
ਅੱਛਾ।
ਸਵਾਦ ਬਣੀ ਦੀਦੀ।
ਤੇ ਅੱਜ
ਤੇ ਮਨਪ੍ਰੀਤ ਬਣਾ ਲੈਣੀ ਤੂੰ ਹੁਣ?
ਹਾਂਜੀ ਭੂਆ ਜੀ, ਆਉਂਦਾ ਮੈਨੂੰ, ਮੈਂ ਤੁਹਾਨੂੰ ਦੱਸਿਆ ਤੇ ਸੀਗਾ, ਪਾਸਤਾ ਵਗੈਰਾ ਸਾਰਾ ਕੁਝ ਆਉਂਦਾ ਵਾ, ਬਸ ਇਹ ਵੀ ਹਰ ਇੱਕ ਚੀਜ਼ ਨੂੰ ਤੜਕਾ ਤੇ ਉਵੇਂ ਹੀ ਲੱਗਣਾ ਹੁੰਦਾ ਵਾ।
ਅੱਛਾ ਅੱਛਾ। ਲੱਗਣਾ ਹੁੰਦਾ ਵਾ।
ਜੀ।
ਚੱਲ ਰਾਣੀ, ਕਿੰਨਾ ਵਧੀਆ ਹੋ ਗਿਆ ਵਾ, ਮਨਪ੍ਰੀਤ ਨੇ ਸਾਰਾ ਕੁਝ ਸਿੱਖ ਲਿਆ ਹਨਾ।
ਹਾਂ ਕਿ ਵਧੀਆ ਵਧੀਆ ਸਗੋਂ।
ਆਹੋ।
ਮੈਂ ਇੱਕ ਅੱਧੀ ਸਬਜ਼ੀ ਬਣਾ ਲੈਣੀ ਫਿਰ ਵੀ।
ਨਹੀਂ ਨਹੀਂ, ਕੋਈ ਨਹੀਂ ਭਾਬੀ, ਆ ਜਾਓ, ਰੋਟੀ ਬਣੀ ਆ, ਬਸ ਫੁਲਕੇ ਲਾਣੇ ਆ, ਆਜੋ, ਦਾਲ ਸਬਜ਼ੀ ਬਣੀ ਆ।
ਆ ਜਾਓ ਪਿੰਦਰ, ਚੱਲ ਕੋਈ ਗੱਲ ਨਹੀਂ, ਸਗੋਂ ਤੁਸੀਂ ਵੀ ਪੁੱਤ ਇਧਰੋਂ ਖਾਓਗੇ, ਕਿਹੜਾ ਕੋਈ ਵੰਡਿਆ ਵਾ।
ਠੀਕ ਆ।
ਆਹੋ।
ਆਜੋ ਤੁਸੀਂ ਬੈਠੋ।
ਮੈਂ ਚਾਹ ਲੈ ਆਵਾਂ ਨਾਲੇ ਪਾਣੀ ਲਿਆਵਾਂ।